ਜੋਬਨ ਪੁੱਤ, ਕਿੱਦਾਂ ਸਰੂਗਾ? ਤੂੰ ਕਿਤੇ ਦਿਹਾੜੀ ਦੂੜੀ ਲਾਇਆ ਕਰ, ਤੂੰ ਓਦਾਂ ਫਿਰ ਤੁਰ ਕੇ ਆ ਜਾਨਾ ਵਾ। ਭੈਣ ਵੇਖ ਮੋਢਿਆਂ ਨੂੰ ਤੇਰੀ ਚੜ੍ਹੀ ਆ ਤੇ ਉਹਦਾ ਵਿਆਹ ਨਹੀਂ ਕਰਨਾ ਕੁਛ ਹੋਇਆ? ਮੈਨੂੰ ਤੇ ਰਾਤ ਨੀਂਦ ਨਹੀਂ ਆਉਂਦੀ ਕਿਤੇ।
ਮਾਤਾ, ਮੇਰੀ ਸੁਣ ਗੱਲ, ਜਦੋਂ ਮਿਲਦੀ ਦਿਹਾੜੀ ਮੈਂ ਲਾ ਆਉਣਾ ਵਾਂ। ਕੀ ਕਰਾਂ, ਕਈ ਵੇਲੇ ਨਹੀਂ ਕੰਮ ਮਿਲਦਾ ਤੇ ਫਿਰ ਮੈਂ ਬਹਿ ਬੂ ਕੇ ਆ ਜਾਨਾ। ਕੰਮ ਕਿਹੜੇ ਰੁੱਖਾਂ ਲੱਗੇ ਆ?
ਮੇਰੀ ਗੱਲ ਸੁਣ, ਏਦਾਂ ਥੋੜਾ, ਕਿਸੇ ਨੂੰ ਪੁੱਛੇਗਾ ਗਿੱਛੇਗਾ ਫੇਰ ਹੀ ਤੈਨੂੰ ਦਿਹਾੜੀ ਤੇ ਖੜਨਗੇ।
ਉਹ ਕੋਈ ਨਹੀਂ, ਕੁੜੀ ਦਾ ਮੈਨੂੰ ਫਿਕਰ ਹੈਗਾ ਵਾ। ਚਲੋ ਰੱਬ ਨੇ ਸੁੱਖ ਕੀਤੀ, ਕੋਈ ਵਧੀਆ ਕੰਮ ਮਿਲ ਗਿਆ ਮੈਨੂੰ।
ਫਿਰ ਰਾਤ ਨੀਂਦ ਨਹੀਂ ਆਉਂਦੀ। ਜੇ ਅਸੀਂ ਚੁੰਨੀ ਚੜਾ ਵੀ ਕਰੀਏ ਤੇ ਤੈਨੂੰ ਪਤਾ ਭੈਣ ਭਰਾ ਚਾਰ ਸੱਦਾਂਗੇ, ਉਹਨਾਂ ਨੂੰ ਚਾਹ ਦਾ ਕਿਤੇ ਕੱਪ ਨਹੀਂ ਦੇਣਾ, ਨਾਲ ਕੋ ਖਾਣ ਨੂੰ ਦੇਣਾ, ਫਿਰ ਵੀ ਕਿੰਨਾ ਖਰਚ ਹੋ ਜਾਂਦਾ ਵਾ। ਤੈਨੂੰ ਪਤਾ ਸਾਰੀ ਜ਼ਿੰਮੇਵਾਰੀ ਤੇਰੇ ਸਿਰ ਤੇ ਆ। ਕੰਨ ਨਾ ਕੁੜੀ ਦੇ ਢੱਕਾਂਗੇ ਅਸੀਂ, ਚਾਰ ਸੂਟ ਨਹੀਂ ਬਣਾਉਣੇ, ਓਦਾਂ ਹੀ ਤੋਰ ਦੇਣਾ ਈ ਓ। ਚੁੰਨੀ ਚੜਾ ਲੋਕ ਕਹਿ ਤੇ ਦਿੰਦੇ, ਪਤਾ ਕਿੰਨੇ ਖਰਚ ਵਾ ਉਹਦੇ ਤੇ ਵੀ।
ਉਹ ਸਾਰੀ ਉਮਰ ਗਰੀਬ ਨਹੀਂ ਰਹਿਣਾ। ਕੰਮ ਮਿਲ ਗਿਆ ਨਾ, ਮੈਂ ਕਮੇਟੀਆਂ ਕਮੂਟੀਆਂ ਪਾ ਕੇ ਉਹਦਾ ਵਿਆਹ ਕਰ ਦੇਣਾ। ਕਿੰਨਾ ਕੁ ਲੱਖ ਲੱਗ ਜੂਗਾ, ਚੁੱਕ ਕੇ ਕਮੇਟੀ ਵਿਆਹ ਕਰ ਦਾਂਗੇ ਉਹਦਾ।
ਤੇ ਕੰਮ ਕਰੇਗਾ ਤੇ ਕਮੇਟੀਆਂ ਪਾਵਾਂਗੇ ਕਿ ਉਹ ਕਿਤੇ ਹੁਣ ਸਾਨੂੰ।
ਹੁਣ ਕਿਹਦੇ ਘਰ ਜਾ ਕੇ ਬਹਿ ਜਾਂ? ਜਦੋਂ ਕੰਮ ਮਿਲਦਾ ਮੈਂ ਕਰਕੇ ਹੀ ਆਉਣਾ, ਸਵੇਰ ਤੋਂ ਨਿਕਲਦਾ ਤੇਰੇ ਸਾਹਮਣੇ।
ਮੈਂ ਤੇ ਦੁਖੀ ਹੋ ਜਾਂਦੀ ਆ, ਤੈਨੂੰ ਕਿਉਂ ਨਹੀਂ ਸਮਝ ਆਉਂਦੀ?
ਚੱਲ ਉਹਦੇ ਕੰਨਾਂ 'ਚ ਨਾ ਡੁੰਡਲੂ ਵਜਾ, ਉਹਨੇ ਔਖੀ ਹੋਣਾ ਸੁਣ ਕੇ, ਉਹ ਅੱਗੇ ਰੋਂਦੀ ਰਹਿੰਦੀ ਚੁੱਲ੍ਹੇ ਗਾੜੀ ਬਹਿ ਕੇ।
ਤੇ ਫਿਰ ਤੂੰ ਕੰਮ ਤੇ ਜਾਵੇਂ ਤੇ ਫਿਰ ਨਾ ਨਾ ਰੋਵੇ।
ਉਹ ਚੱਲਿਆ ਮੈਂ ਕੰਮ ਤੇ।
ਅੱਖਾਂ 'ਚ ਘਸੁੰਨ ਜਿਹੜੇ ਦੇ ਕੇ ਰੋਂਦੀ ਓ।
ਚੱਲਿਆ ਵਾਂ, ਉਹਦੇ ਸਾਹਮਣੇ ਨਾ ਕਿਹਾ ਕਰ, ਸਭ ਕੁਝ ਕਰਾਂਗੇ। ਉਹਦਾ ਵਿਆਹ ਕਰਨਾ, ਮੇਰਾ ਵੀ ਵਿਆਹ ਹੋਣਾ ਵਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਸਾਰੇ ਹੋਣਗੇ।
ਸੋਚ ਲੈ ਵਿਆਹ ਦਾ, ਚੰਗਾ?
ਤੇ ਮੈਂ ਵੀ ਕਰਾਉਣਾ ਹੀ ਆ, ਮੈਂ ਨਹੀਂ ਕਰਾਉਣਾ?
ਤੇ ਫਿਰ ਕੰਮ ਸਿੱਧੀ ਨੀਤ ਨਾਲ ਕਰ, ਚੰਗਾ? ਰੋਟੀ ਬੰਨ੍ਹਤੀ ਕਿ ਨਹੀਂ ਕੁੜੀ ਨੇ?
ਬੰਨ੍ਹ ਦੇਣੀ ਉਹਨੇ। ਉਹਦੇ ਸਾਹਮਣੇ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ, ਚੰਗੇ ਨਹੀਂ ਲੱਗੀਦਾ, ਉਹ ਸੋਚਦੀ ਫੇਰ ਉਲਟਾ ਸਿੱਧਾ।
ਤੇ ਫਿਰ ਕੀ ਕਰਾਂ ਤੂੰ?
ਰੋਟੀ ਦੇਣ ਡਿਆ ਨਾ ਰੱਬ, ਰੋਟੀ ਜੋਗੇ ਮੈਂ ਲੈ ਆਉਣਾ। ਜਦੋਂ ਕੰਮ ਵਧੀਆ ਕੋਈ ਮਿਲ ਗਿਆ, ਆਪੇ ਸੂਤਰ ਆ ਜਾਣਾ ਕੰਮ। ਏਦਾਂ ਨਾ ਸੜੂ ਸੜੂ ਕਰਿਆ ਕਰ।
ਹਾਏ ਹਾਏ, ਇਹਨੇ ਤੇ ਚਾਰ ਗੱਲਾਂ ਸੁਣਾ ਕੇ ਤੇ ਆਓ ਗਿਆ ਵਾ। ਤੇ ਜਾਨ ਤੇ ਮੇਰੀ ਨੂੰ ਸਿਆਪਾ ਵਾ, ਧੀ ਬੂਹੇ ਬੈਠੀ ਏਡੀ ਜਵਾਨ, ਤੇ ਕੀ ਕਰਾਂ? ਇਹਨੇ ਤੇ ਟਣਕਾ ਕੇ ਤੇ ਹਾ ਮਾਰੀਆਂ ਗੱਲਾਂ, ਮਾਸਾ ਨਹੀਂ ਦਿਲ ਤੇ ਗੱਲ ਲਾਉਂਦਾ, ਏਦਾਂ ਟਣਕਾ ਕੇ ਤੇ ਗਾਂਹ ਗਿਆ। ਦੱਸ, ਜੇ ਕੁੜੀ ਦਾ ਵਿਆਹ ਕਰਨਾ ਤੇ ਇਹਦਾ ਵੀ ਤੇ ਕਰਨਾ ਵਾ। ਘਰ ਏਦਾਂ ਦੀ ਗਰੀਬੀ ਆ ਤੇ ਕੌਣ ਕੁੜੀ ਦਊਗਾ ਇੱਥੇ? ਜੇ ਘਰ ਵੀ ਵੇਖਣ ਆਉਣਗੇ ਤੇ ਕੀ ਕਹੂੰਗੀ? ਤੇ ਕੀ ਵੇਖ ਕੇ ਲੋਕ ਉਹ ਰਿਸ਼ਤਾ ਕਰਾਉਣਗੇ ਇਹਨੂੰ? ਨਿਆਣਿਆਂ ਵਾਂਗੂ ਟਣਕਾ ਕੇ ਤੇ ਮੈਨੂੰ ਆਓ ਗਿਆ ਈ। ਨਾ ਇਹਨੂੰ ਕਿਤੇ ਮਾਸਾ ਹੈ ਵਾ ਵੀ ਕਰਨਾ ਕੰਮ ਜਾਂ ਨਹੀਂ। ਉਹ ਕਿਤੇ ਚਾਰ ਜਮਾਤਾਂ ਪੜ੍ਹਿਆ ਹੁੰਦਾ ਚੱਜ ਦੀ ਤੇ ਕਿਤੇ ਨੌਕਰੀ ਵੀ ਚੱਜ ਦੀ ਮਿਲ ਜਾਂਦੀ, ਕੰਮ ਕਾਰ ਹੱਥਾਂ ਦਾ ਕਿਤੇ ਸਚਾਰਾ ਹੁੰਦਾ ਤੇ।
ਮੰਮੀ ਨੂੰ ਕਿੰਨੀ ਵਾਰੀ ਕਿਹਾ ਵਾ, ਮੇਰੇ ਵਿਆਹ ਦੀ ਚਿੰਤਾ ਨਾ ਕਰਿਆ ਕਰ। ਇੱਕ ਵੀਰ ਵਾ ਤੇ ਕੱਖ ਨਹੀਂ ਕਰਦਾ। ਮੰਮੀ ਨੂੰ ਤੇ ਨਾ ਮੇਰੀ ਚਿੰਤਾ ਵੜ ਵੜ ਖਾਈ ਜਾਂਦੀ ਆ। ਜੇ ਮੇਰਾ ਹੋ ਵੀ ਗਿਆ ਤੇ ਇਹਨਾਂ ਦੋਵਾਂ ਦਾ ਕੀ ਬਣੂਗਾ ਮਗਰ? ਕੱਖ ਨਹੀਂ ਕਰਦਾ ਵੀਰ। ਮੰਮੀ ਨੇ ਵੀ ਤੇ ਵਿਚਾਰੀ ਨੇ ਇਕੱਲੀ ਨੇ ਮਗਰ ਸਗੋਂ ਟੈਨਸ਼ਨ ਲੈ ਲੈ ਕੇ ਕਮਲੀ ਹੋ ਜਾਣਾ। ਮੰਮੀ ਕੋਲ ਜਾਨੀ ਆ, ਥੋੜਾ ਮਨ ਹਲਕਾ ਹੋਊਗਾ। ਕਿਉਂ ਏਦਾਂ ਬੈਠੇ ਜੇ? ਉਹ ਤੁਹਾਨੂੰ ਕਿੰਨੀ ਵਾਰੀ ਕਿਹਾ ਮੰਮੀ ਵੀ ਮੇਰੇ ਵਿਆਹ ਦੀ ਟੈਨਸ਼ਨ ਨਾ ਤੁਸੀਂ ਲੈਂਦੇ ਰਿਹਾ ਕਰੋ।
ਕਿਉਂ?
ਐਵੇਂ ਕਿਉਂ ਤੁਸੀਂ ਵੀਰ ਨੂੰ ਹਰ ਵੇਲੇ ਕਹਿੰਦੇ ਰਹਿੰਦੇ ਜੇ?
ਮੈਂ ਨਾ ਟੈਨਸ਼ਨ ਲਵਾਂ ਤੇ ਕੌਣ ਟੈਨਸ਼ਨ ਲਵੇ ਵਿਆਹ ਦੀ? ਭੈਣਾ, ਹੁਣ ਤੁਸੀਂ ਦੋਵੇਂ ਭੈਣ ਭਰਾ ਤੇ ਵਿਆਹੁਣ ਵਾਲੇ ਹੋਏ ਈ ਓ।
ਤੇ ਫੇਰ ਏਦਾਂ ਟੈਨਸ਼ਨ ਲੈ ਕੀ ਹੋ ਜਾਣਾ ਵਾ?
ਤੈਨੂੰ ਵਿਆਹੁਣਾ ਤੇ ਉਹਨੂੰ ਨਹੀਂ ਵਿਆਹੁਣਾ? ਘਰ ਕੋਈ ਵੇਖਣ ਆਊਗਾ, ਪਹਿਲਾਂ ਤੇ ਪੁੱਛਣਾ ਵੀ ਕੰਮ ਕੀ ਕਰਦਾ ਵਾ।
ਤੇ ਮੇਰੀ ਗੱਲ ਸੁਣੋ, ਆ ਵੀਰ ਵਾ ਤੇ ਦਿਹਾੜੀ ਮਿਲ ਜੇ ਤੇ ਲਾ ਲੈਂਦਾ, ਤੇ ਨਾ ਮਿਲੇ ਤੇ ਲਾਉਂਦਾ ਨਹੀਂ, ਬੈਠਾ ਰਹਿੰਦਾ ਘਰੇ। ਇਹਨੂੰ ਕਿਤੇ ਕੰਪਨੀ ਕੁੰਪਨੀ ਚ ਘੱਲੋ ਤੇ ਫੇਰ ਹੀ ਕਿਤੇ ਚਾਰ ਪੈਸੇ ਆਉਣਗੇ, ਏਦਾਂ ਤੇ ਕੱਖ ਵੀ ਨਹੀਂ ਬਣਨਾ ਫੇਰ।
ਇਸੇ ਗੱਲੋਂ ਤੇ ਮੈਂ ਸਿਰ ਖਪਾਉਣ ਡਈ ਉਹਦੇ ਨਾਲ ਵੀ ਤੂੰ ਜਾਨਾ ਬਣ ਤਣ ਕੇ, ਤੇ ਹੋਰ ਵੇਖ ਕੇ ਤੈਨੂੰ ਓਦਾਂ ਵੀ ਕੋਈ ਕੰਮ ਨਹੀਂ ਦਿੰਦਾ। ਤੇ ਏਦਾਂ ਥੋੜਾ ਜਾਈਦਾ, ਘਰਾਂ ਦੇ ਏਦਾਂ ਥੋੜਾ ਲੰਘਦੇ ਹੁੰਦੇ ਝੱਟ, ਜਿੱਦਾਂ ਤੂੰ ਫੇਰ ਚੱਲ ਜਾਂਦਾ ਬਾਹਰ ਬਣ ਤਣ ਕੇ।
ਤੁਸੀਂ ਨਾ ਕੁਛ ਵੀ ਨਾ ਕਹੋ ਇਹਨੂੰ, ਇਹਨੂੰ ਬਸ ਇੱਕੋ ਕਹੋ ਕਿ ਕਿਤੇ ਕੰਪਨੀ 'ਚ ਜਾ ਤੇ ਪੱਕੇ ਚਾਰ ਪੈਸੇ ਆਉਣਗੇ ਵੀ ਹਰ ਮਹੀਨੇ ਆਉਣੇ ਹੀ ਆਉਣੇ ਆ, ਤੇ ਬੰਦਾ ਕੋਈ ਕਮੇਟੀ ਪਾਉਣ ਵਾਲਾ ਵੀ ਬਣਦਾ।
ਕਿੰਨੀ ਵਾਰ ਠੀਕਰੀਆਂ ਇਹਦੇ ਸਿਰ ਦੇ ਮੈਂ ਭੰਨ ਲੈਨੀ ਆ, ਇਹਨੂੰ ਮਾਸਾ ਅਸਰ ਨਹੀਂ ਹੁੰਦਾ ਕੋਈ ਵੀ। ਧੀ ਪੁੱਤ ਨੂੰ ਵੇਖਿਆ ਕਿਤੇ ਲਾਗੋਂ ਆ ਜਾਂਦਾ ਵਾ ਵੀ ਉਹ ਕੀ ਕਰਨ ਡੇ ਤੇ ਅਸੀਂ ਕੀ ਕਰਨ ਡੇ, ਸਾਡੇ ਘਰ ਵੱਲ ਵੇਖ ਕੀ ਬਣ ਡਿਆ ਵਾ। ਇਹਨੂੰ ਤੇ ਫਿਰ ਹੈ ਹੀ ਨਹੀਂ ਮਾਸਾ ਵੀ, ਹੁਣ ਕੀ ਕਰਾਂ।
ਕੀ ਪਤਾ ਟੌਰ ਕੀ ਨਹੀਂ ਕੱਢ ਕੇ ਤੇ ਏਦਾਂ ਨਿਕਲ ਜਾਂਦਾ ਵਾ ਜਿੱਦਾਂ ਕਿਤੇ ਰਾਜੇ ਰਸਾਲੂ ਦਾ ਮੁੰਡਾ ਹੁੰਦਾ।
ਉਹ ਗੱਲ ਕਿ ਇਹੋ ਤੇ ਮੈਂ ਸਿਰ ਖਪਾਉਂਦੀ ਵੀ ਤੇਰਾ ਟੌਰ ਕੀ ਆਂਦਾ ਵਾ, ਦਿਹਾੜੀ ਤੈਨੂੰ ਓਦਾਂ ਨਹੀਂ ਦਿੰਦਾ ਕੋਈ। ਬਾਹਰ ਦੀ ਗੱਲ ਕਰਨ ਡਈ ਵੀ ਕੰਪਨੀ 'ਚ ਚੱਲ ਜਾ, ਆਹ ਤੇ ਇਹਦੇ ਸਾਹਮਣੇ ਹੀ ਆ ਨਾ। ਆ ਕਦੀ ਗਾਈ ਨੂੰ ਵਿਚਾਰੀ ਨੂੰ ਇਹਨੇ ਕਦੀ ਪੱਠੇ ਨਹੀਂ ਪਾਏ, ਕਦੀ ਪਾਣੀ ਨਹੀਂ ਡਾਹਿਆ। ਉਹ ਸਾਡੇ ਸਿਰ ਤੇ ਆ, ਜਾਂ ਤੂੰ ਕਰ ਲੈ ਤੇ ਜਾਂ ਮੈਂ ਕਰ ਲਾਂ। ਇਹਨੂੰ ਕਦੀ ਉਹ ਨਹੀਂ ਤੇ ਹੁਣ ਕੀ ਕਰੀਏ ਦੱਸ, ਇਹਦੇ ਢਿੱਡ 'ਚ ਕੀ ਘੋਲ ਕੇ ਪਾ ਦਈਏ ਜਿਹੜਾ ਇਹਦਾ ਦਿਮਾਗ ਜਿਹੜਾ ਚੱਲਣ ਡੈ ਪਏ। ਵੇਖ ਸੁੱਖ, ਆਹ ਗੱਲ ਕਰਦੀ ਆ ਮੈਂ ਤੇ ਕਿਸੇ ਆਂਢ ਗੁਆਂਢ ਨਾਲ ਵੀ ਨਹੀਂ ਗੱਲ ਕਰਨ ਜੋਗੀ। ਇਹ ਨਕੰਮਾ ਜਿੱਦਾਂ ਦਾ ਵਾ, ਹੁਣ ਮੈਂ ਕਰਾਂ ਵੀ ਕਿਹਦੇ ਕੋਲ? ਵਿਆਹੁਣਾ ਨਹੀਂ ਇਹਨੂੰ ਕੱਲ ਨੂੰ? ਉਹ ਤੇ ਮੇਰਾ ਤੇ ਹਾਲ ਉਹ ਹੀ ਓ, ਚੋਰ ਦੀ ਮਾਂ ਤੇ ਬੁੱਕਲ 'ਚ ਮੂੰਹ, ਕਹਾਵਤ ਲੋਕ ਪਾਉਂਦੇ ਹੁੰਦੇ ਨਾ, ਮੇਰੇ ਨਾਲ ਤੇ ਉਹ ਹਾਲ ਹੱਤੀ ਇਹ ਹੋਣ ਡਿਆ ਈ ਓ। ਕੀ ਕਰਾਂ, ਪਤਾ ਨਹੀਂ ਹੁਣ ਕੰਮ ਤੇ ਗਿਆ ਹੋਣਾ ਵੀ ਕਿ ਨਹੀਂ। ਵੇਖਣਾ ਸੀ ਕਿਤੇ ਬਾਹਰ ਨਿਕਲ ਕੇ ਵੀ ਇੱਥੇ ਕਿਤੇ ਬੂਹੇ ਗਾੜੀ ਤੇ ਨਹੀਂ ਖਲੋਤਾ।
ਕੀ ਕਵੇ ਬੰਦਾ ਇਹਨੂੰ ਹੁਣ?
ਅਜੇ ਤੇ ਆਂਦਾ ਸੀ ਮੈਂ ਫੋਨ ਐਡਾ ਲੈਣਾ ਤੇ ਉਹ ਲੈਣਾ, ਤੇ ਮੈਂ ਕਿਹਾ ਵੀ ਕਮਾਈ ਕਰ ਲਾ ਤੇ ਫੋਨ ਵੀ ਲੈ ਲਾ।
ਤੁਸੀਂ ਇੱਕ ਵਾਰੀ ਕਿਹੋ ਤੇ ਸਹੀ, ਸ਼ਾਇਦ ਮੰਨ ਹੀ ਜਾਵੇ।
ਨਹੀਂ ਮੈਂ ਸੁੱਖ ਕੀ ਕਰਨ ਡਈ, ਮੈਂ ਇਹੋ ਤੇ ਇਹਦੇ ਨਾਲ ਰੋਣੇ ਰੋਣ ਡਈ ਆ, ਮੇਰੀ ਚਾਹ ਠੰਡੀ ਹੋ ਗਈ ਏ।
ਵੇਖ ਕੇ ਜੀ ਨੂੰ ਕੁਛ ਹੁੰਦਾ ਈ, ਜਿੱਦਾਂ ਏਦਾਂ ਤੁਰਿਆ ਫਿਰਦਾ ਵਾ। ਇਹਦੇ ਨਾਲ ਦੇ ਸਾਰੇ ਵਿਆਹੇ ਗਏ, ਧੀਆਂ ਪੁੱਤ ਵਾ, ਤੇ ਇਹ ਅਜੇ ਓਦਾਂ ਹੀ ਲੱਲੂ ਤੁਰਿਆ ਫਿਰਦਾ ਵਾ।
ਤੇ ਹੋਰ ਕੀ ਮੰਮੀ, ਮੇਰੀਆਂ ਤੇ ਆਪ ਸਹੇਲੀਆਂ ਕਈ ਵਾਰੀ ਕਹਿ ਦਿੰਦੀਆਂ ਕਿ ਤੁਸੀਂ ਆਪਣੇ ਭਰਾ ਦਾ ਵਿਆਹ ਨਹੀਂ ਕਰਨਾ। ਫਿਰ ਬੰਦਾ ਕੀ ਕਵੇ ਉੱਥੇ ਬੰਦਾ?
ਕੀ ਗਾੜੀ
ਤੇ ਕਰਦਾ ਕੱਖ ਨਹੀਂ ਤੇ ਕੁੜੀ ਲਿਆ ਕੇ ਭੁੱਖੀ ਮਾਰਨੀ।
ਉਹੋ ਗੱਲ ਕਿ ਇਹ ਤੇ ਰੱਬ ਹੀ ਆ ਹੁਣ, ਇਹਦੇ ਕਰਮ ਜਿਹੜੇ ਕਿਤੇ ਚੰਗੇ ਕਰੂਗਾ, ਨਹੀਂ ਤੇ ਬਾਕੀ ਤੇ ਇਹਦੇ ਲੱਛਣਾਂ ਤੋਂ ਦੀਂਹਦਾ ਹੀ ਆ, ਇਹੋ ਗੱਲ ਵੀ ਇਹਦੇ ਨਾਲ ਕੀ ਵਾਪਰਨਾ ਵਾ।
ਲੈ, ਆ ਵੀ ਗਿਆ ਈ।
ਸਲਾਹਾਂ ਬਾਅਦ ਚ ਕਰ ਦੇ, ਰੋਟੀ ਦੇ ਮੈਨੂੰ।
ਲੈ।
ਲੈ ਲਓ।
ਇਹਨੂੰ ਭੁੱਖ ਲੱਗ ਵੀ ਗਈ ਆ।
ਮਾਤਾ, ਨਹੀਂ ਮਿਲਿਆ ਕੰਮ।
ਕੰਮ ਨਹੀਂ ਮਿਲਿਆ?
ਨਹੀਂ।
ਤੇ ਇੱਥੇ ਪੈ ਜਾ ਲੰਮੇ ਚੰਗਾ, ਚਾਦਰ ਲੈ ਲਾ ਉੱਤੇ।
ਭੰਗੜਾ ਪਾਵਾਂ ਗਲੀ 'ਚ?
ਵੇਖ ਇਹਦੀ ਜ਼ਬਾਨ ਵੇਖਿਆ, ਭੰਗੜਾ ਪਾਉਣ ਦੀ ਇਹਨੂੰ
ਖਾਣੀ ਤਾਂ ਉਹਨੇ ਹੈ ਹੀ ਆ ਹੁਣ, ਜਿੱਦਾਂ ਮਰਜ਼ੀ ਦੇ ਲਓ।
ਵੇ ਕੰਮ ਮਿਲਿਆ ਨਹੀਂ ਤੈਨੂੰ?
ਉਹ ਨਹੀਂ ਮਿਲਿਆ।
ਹੁਣ ਕੰਮ ਨਹੀਂ ਮਿਲਿਆ?
ਉਹ ਨਹੀਂ ਮਿਲਿਆ ਸੁੱਖ, ਕੀ ਕਰਨਾ, ਨਹੀਂ ਮਿਲਿਆ ਤੇ ਕਿੱਥੇ ਧੱਕੇ ਖਾਵਾਂ? ਮਾਤਾ ਤੇ ਆਪਣਾ ਰੌਲਾ ਪਾਉਂਦੀ ਰਹਿੰਦੀ।
ਰੌਲਾ ਨਹੀਂ ਪਾਉਂਦੀ ਰਹਿੰਦੀ, ਏਦਾਂ ਨਾ ਕਿਹਾ ਕਰੋ ਉਹਨੂੰ ਵਿਚਾਰੀ ਨੂੰ। ਉਹਨੂੰ ਤੇ ਅੱਗੇ ਬਥੇਰੀਆਂ ਟੈਨਸ਼ਨਾਂ ਵਾ, ਕਿਤੇ ਚੱਜ ਨਾਲ ਬੋਲਿਆ ਕਰੋ। ਤੁਹਾਡਾ ਹੀ ਫਿਕਰ ਵੱਢ ਵੱਢ ਖਾਂਦਾ ਰਹਿੰਦਾ ਉਹਨੂੰ, ਸੌਖੀ ਨਹੀਂ ਬੈਠੀ ਉਹ। ਗੱਲ ਸੁਣੋ ਮੇਰੀ, ਮੈਂ ਕਹਿਣ ਡਈ ਹਾਂ, ਆਹ ਤੇ ਦਿਹਾੜੀ ਮਿਲੀ ਜਾਂ ਨਾ ਮਿਲੀ, ਉਹ ਤੇ ਕਰਮਾਂ ਦੀਆਂ ਗੱਲਾਂ। ਤੁਸੀਂ ਕਿਤੇ ਕੰਪਨੀ 'ਚ ਚੱਲ ਜਾਓ, ਬਾਹਰ ਅੰਦਰ ਜਾਓਗੇ ਤੇ ਕਿਤੇ ਤੁਹਾਡਾ ਵੀ ਕਿਤੇ ਵਿਆਹ ਕਰਾਂਗੇ। ਜੇ ਅੜ ਗਏ ਨਾ ਤੇ ਵੀਰ ਜੀ ਅੜ ਹੀ ਜਾਣਾ।
ਉਹ ਸੁੱਖ, ਮੈਂ ਅੜ ਹੀ ਗਿਆ ਵਾਂ, ਮੈਨੂੰ ਕਿੰਨੇ ਕੁੜੀ ਦੇਣੀ ਹੁਣ? ਮੈਨੂੰ ਤੇ ਤੇਰੇ ਵਿਆਹ ਦੀ ਫਿਕਰ ਰਹਿੰਦੀ ਆ। ਕੋਈ ਨਹੀਂ, ਨਿਕਲਣਾ ਕਿਸੇ ਪਾਸੇ ਬਾਹਰ ਅੰਦਰ, ਕਿਸੇ ਨੂੰ ਪੁੱਛ ਪਾਛ ਕੇ ਨਾ, ਕੋਈ ਕੰਪਨੀ ਕੰਪਨੀ ਕੋਈ ਬੰਦਾ ਲੱਗਾ ਤੇ ਚੱਲ ਜਾਣਾ ਮੈਂ ਉੱਥੇ। ਆ ਰੋਜ਼ ਉਹਦਾ ਮੈਨੂੰ ਜਿਹੜਾ ਰੌਲਾ ਪਾਉਂਦੀ ਮਾਤਾ, ਆ ਗਿਆ ਮੁੜ ਕੇ, ਆ ਗਿਆ। ਹੁਣ ਰੋਟੀ ਤੇ ਖਾਣੀ ਆ, ਮੰਗੀ ਰੋਟੀ ਤੇ।
ਦਵਿੰਦਰ।
ਹਾਂਜੀ ਵੀਰ ਜੀ।
ਪੁੱਤ, ਜਦੋਂ ਤੁਰੀ ਫਿਰਦੀ ਆ ਨਾ, ਵਿਹੜੇ ਵਿੱਚ ਟਹਿਲਦੀ ਆ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ, ਬੜਾ ਦੁੱਖ ਜਿਹਾ ਲੱਗਦਾ ਵਾ। ਪੁੱਤ ਵੇਖ, ਜ਼ਿੰਦਗੀ ਬੜੀ ਲੰਬੀ ਆ, ਇਹ ਇਕੱਲਿਆਂ ਨਹੀਂ ਕੱਟੀ ਜਾਂਦੀ, ਕੋਈ ਨਾ ਕੋਈ ਸਹਾਰਾ ਤੇ ਚਾਹੀਦਾ ਵਾ। ਹੈਂ, ਹੁਣ ਉਹਨੂੰ ਤੇ ਮਰੇ ਨੂੰ ਕਿੰਨੇ ਦਿਨ ਹੋ ਗਏ ਆ, ਤੂੰ ਦੂਜਾ ਵਿਆਹ ਕਰ ਲਾ। ਵੇਖ ਪੁੱਤ, ਵਿਆਹ ਤੇ ਤੈਨੂੰ ਕਰਾਉਣਾ ਪੈਣਾ, ਤੂੰ ਆਪਣੀ ਜਿੱਦ ਛੱਡਦੀ ਨਹੀਂ ਆ, ਤੇ ਅਸੀਂ ਕਿੰਨਾ ਕੁ ਚਿਰ ਤੇਰੇ ਮੂੰਹ ਵੱਲ ਵੇਂਹਦੇ ਰਵਾਂਗੇ?
ਵੀਰ ਜੀ, ਮੈਂ ਤੁਹਾਨੂੰ ਅੱਗੇ ਵੀ ਬੜੀ ਵਾਰੀ ਆਖਿਆ ਵਾ ਵੀ ਆਹ ਵਿਆਹ ਦਾ ਨਾਂ ਨਾ ਮੇਰੇ ਲਾਗੇ ਲਿਆ ਕਰੋ, ਤੇ ਨਾ ਮੈਂ ਕਰਾਉਣਾ ਹੀ ਆ। ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਤੇ ਉਹਨੂੰ ਕੀ ਹੋਇਆ ਸੀ?
ਉਹ ਨਹੀਂ ਪੁੱਤ, ਏਦਾਂ ਦੀਆਂ ਗੱਲ ਨਹੀਂ ਆ, ਸੁੱਖ ਦੀ ਗੱਲ ਨਹੀਂ ਆ। ਕੀ ਪਤਾ ਰੱਬ ਨੇ ਦੂਜਾ ਲਿਖਿਆ ਹੋਵੇ, ਉਹੀ ਸੁੱਖ ਮਿਲ ਜੂ ਤੈਨੂੰ, ਮਿਲਣਾ ਹੋਇਆ ਤੇ।
ਪੁੱਤ, ਸਫ਼ਰ ਬੜਾ ਲੰਮਾ, ਮੰਨ ਜਾ, ਕਰਾ ਲੈ ਮੇਰੀ ਧੀ, ਕਿੱਦਾਂ ਦਿਨ ਕੱਟੇ ਨੀ ਏਦਾਂ।
ਵੇਖ ਮਾਤਾ, ਜਦੋਂ ਵੀ ਮੈਂ ਕਹਿੰਦਾ ਇਹਨੂੰ, ਇਹ ਏਦਾਂ ਹੀ ਮੂੰਹ ਜਿਹਾ ਵੱਟ ਕੇ ਤੇ ਰੋਂਦੀ ਅੰਦਰ ਵੜ ਜਾਂਦੀ ਆ। ਹੁਣ ਸਾਡੇ ਕੋਲ ਵੇਖੀ ਜਾਂਦੀ ਏਦਾਂ ਰੋਂਦੀ?
ਹਾਂ।
ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਂਗੀ। ਤੁਸੀਂ ਜਾਓ ਜਿੱਧਰ ਕੰਮ ਚੱਲੇ ਜਾਓ। ਅਸੀਂ ਰੋਜ਼ ਰੋਜ਼ ਉਹਦੇ ਨਾਲ ਇੱਕੋ ਗੱਲ ਕਰਦੇ ਰਹਿੰਦੇ ਨਾ, ਉਹਨੂੰ ਥੋੜਾ ਟਾਈਮ ਦਿਓ।
ਟਾਈਮ ਨਹੀਂ, ਤੂੰ ਆਪ ਨਾ ਉਹਨੂੰ ਚੰਗੀ ਤਰ੍ਹਾਂ ਬਹਿ ਕੇ ਸਮਝਾ।
ਪਤਾ ਕੀ ਆ, ਆਪਾਂ ਉਹਨੂੰ ਮਜਬੂਰ ਕਰਨ ਦੇ, ਅਜੇ ਉਹਦਾ ਨਹੀਂ ਮਨ ਹੈਗਾ।
ਚਲੋ।
ਦੂਜੀ ਗੱਲ, ਚਲੋ ਕੋਈ ਗੱਲ ਨਹੀਂ, ਜਦੋਂ ਆਪਣੇ ਠੰਡੇ ਦਿਮਾਗ ਨਾਲ ਸੋਚੂਗੀ ਨਾ, ਸਹੀ ਫੈਸਲਾ ਕਰੂਗੀ ਤੇ ਫੇਰ ਹੀ ਉਹਨੂੰ ਪੁੱਛਿਓ।
ਨਾਲੇ ਅਸੀਂ ਕੋਈ ਦੁਸ਼ਮਣ ਥੋੜੀ ਉਹਦਾ ਕੋਈ ਮਾੜਾ ਸੋਚਾਂਗੇ।
ਉਹ ਅਸੀਂ ਕਦੋਂ ਕਹਿਣ ਡਏ ਆ, ਤੁਸੀਂ ਉਹਦੇ ਭਲੇ ਵਾਸਤੇ ਹੀ ਕਹਿੰਦੇ ਹੋ, ਪਰ ਜਦੋਂ ਉਹਦਾ ਇਸ ਪਾਸੇ ਵੱਲ ਅਜੇ ਕੋਈ ਵਿਚਾਰ ਨਹੀਂ ਹੈਗਾ।
ਦੇਖ, ਜੇ ਉਹ ਕਹਿੰਦੀ ਨਾ ਵੀ ਮੈਂ ਇਦਾਂ ਜ਼ਿੰਦਗੀ ਕੱਢ ਦੇਣੀ, ਤੇ ਕੋਈ ਗੱਲ ਨਹੀਂ, ਜਿੰਨਾ ਚਿਰ ਅਸੀਂ ਜੀਂਦੇ ਆ ਆਪਣੀ ਭੈਣ ਨੂੰ ਸਿਰ ਮੱਥੇ ਆ, ਪਰ ਬਾਅਦ ਚ ਨਿਆਣਿਆਂ ਦਾ ਸੌ ਗੱਲ ਹੁੰਦੀ ਤੇ ਇੰਨੀ ਜ਼ਿੰਦਗੀ ਨਹੀਂ ਕੱਟਦੀ ਇਦਾਂ।
ਦਵਿੰਦਰ ਬੜੇ ਵੱਡੇ ਸਦਮੇ ਦੇ ਵਿੱਚੋਂ ਦੀ ਨਿਕਲੀ ਆ, ਅਜੇ ਉਹਨਾਂ ਯਾਦਾਂ ਚੋਂ, ਉਹਨਾਂ ਚੀਜ਼ਾਂ ਚੋਂ ਉਹ ਬਾਹਰ ਨਹੀਂ ਆਈ। ਜਿੱਦਾਂ ਮਰਜ਼ੀ ਵੀ ਆ, ਉਹ ਆਪਣੇ ਅਤੀਤ ਨੂੰ ਭੁੱਲੀ ਨਹੀਂ ਆ। ਨਵੀਂ ਜ਼ਿੰਦਗੀ ਸ਼ੁਰੂ ਕਰਨ ਵਾਸਤੇ ਨਾ ਅਤੀਤ ਕੋ ਖਹਿੜਾ ਛਡਾਉਣਾ ਬਹੁਤ ਜ਼ਰੂਰੀ ਆ, ਨਹੀਂ ਤੇ ਇਹਨੇ ਉਹਨਾਂ ਯਾਦਾਂ ਵਿੱਚ ਝੂੰਝਦੀ ਰਹਿਣਾ ਵਾ ਤੇ ਨਵੀਂ ਜ਼ਿੰਦਗੀ ਨੂੰ ਨਵੇਂ ਸਿਰੇ ਸ਼ੁਰੂ ਕਰਨਾ ਉਹਦੇ ਵਾਸਤੇ ਅਜੇ ਔਖਾ ਵਾ ਥੋੜਾ। ਜਦੋਂ ਆਪਣੇ ਵੱਲੋਂ ਕਹੂਗੀ ਨਾ, ਜਦੋਂ ਵਿਆਹ ਕਰਾਉਣ ਨੂੰ ਆਪਣੀ ਮਰਜ਼ੀ ਨਾਲ ਤਿਆਰ ਹੋਊਗੀ ਤੇ ਫੇਰ ਹੀ ਕਰਾਂਗੇ।
ਚੱਲ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਤੂੰ ਉਦਾਂ।
ਹਾਂ, ਉਦਾਂ ਮੈਂ ਕਹੂੰਗੀ।
ਏਦਾਂ ਗੱਲ ਕਰ, ਜਾਂ ਮੈਨੂੰ ਪਾਣੀ ਦਾ ਗਲਾਸ ਦੇ ਕੇ ਮੈਂ ਜਾਵਾਂ, ਮੁੜ ਕੇ ਜਾਣਾ ਵਾ।
ਮੂਰਖ ਨੂੰ ਇੰਨਾ ਪਤਾ ਨਹੀਂ ਇਹ ਬੜਾ ਜ਼ਿੰਦਗੀ ਬੜੀ ਲੰਮੀ ਹੈ।
ਉਹ ਠੀਕ ਆ ਮਾਤਾ, ਆਪੇ ਸਮਝ ਜਾਣਾ।
ਚੰਗਾ ਵਾ ਤੇ ਮੰਨ ਜੂ ਤੁਹਾਡੀ ਤੇ ਚੰਗੀ ਗੱਲ ਵਾ। ਭਰਜਾਈਆਂ ਦੇ ਭਾਂਡੇ ਹੀ ਮਾਂਜਣੇ ਕੱਲ।
ਦਵਿੰਦਰ, ਕਿਉਂ ਰੋਣ ਡਈ ਆਂ?
ਰੋਣੀ ਮੈਂ ਆਪਣੇ ਕਰਮਾਂ ਨੂੰ ਆ ਭਾਬੀ। ਮੈਂ ਜਦੋਂ ਮੰਮੀ ਵੀਰ ਲਾਗੇ ਬਹਿ ਜਾਂਦੀ ਆ ਨਾ, ਬਸ ਇੱਕ ਗੱਲ ਹੀ ਕਰਦੇ ਆ, ਤੂੰ ਵਿਆਹ ਕਰਾ ਲਾ। ਜਦੋਂ ਮੈਂ ਇੱਕ ਵਾਰੀ ਕਹਿ ਤਾ ਵੀ ਮੈਂ ਨਹੀਂ ਕਰਾਉਣਾ ਤੇ ਕਿਉਂ ਜ਼ਬਰਦਸਤੀ ਕਰਦੇ ਆ?
ਮੇਰੀ ਗੱਲ ਸੁਣ, ਤੇਰੇ ਭਲੇ ਵਾਸਤੇ ਕਹਿੰਦੇ ਆ, ਪਰ ਤੈਨੂੰ ਕੀ ਲੱਗਦਾ ਵੀ ਤੇਰੀਆਂ ਇੱਥੇ ਦੋ ਰੋਟੀਆਂ ਦਾ ਕਰਕੇ ਕਹਿੰਦੇ ਆ, ਫਨ ਸਿਰ ਤੇ ਭਾਰ ਆ, ਤੂੰ ਬੋਝ ਆ? ਵੇਖ ਦਵਿੰਦਰ, ਜ਼ਿੰਦਗੀ ਬੜੀ ਲੰਮੀ ਆ, ਗੱਲ ਰੋਟੀਆਂ ਦੀ ਨਹੀਂ ਆ। ਸਾਡੇ ਘਰ 'ਚ ਤੇਰੇ ਵਾਸਤੇ ਕੋਈ ਕਮੀ ਨਹੀਂ, ਰੱਬ ਨੇ ਸਾਰਾ ਕੁਝ ਦਿੱਤਾ ਵਾ। ਪਰ ਇਹ ਆ ਵੀ ਜ਼ਿੰਦਗੀ ਜਿਉਣ ਵਾਸਤੇ ਸਹਾਰਾ ਚਾਹੀਦਾ। ਅਸੀਂ ਨਹੀਂ ਚਾਹੁੰਦੇ ਵੀ ਤੂੰ ਆਪਣੀ ਜ਼ਿੰਦਗੀ ਕੱਟੇ। ਜ਼ਿੰਦਗੀ ਕੱਟਣੀ ਤੇ ਜ਼ਿੰਦਗੀ ਜਿਉਣ ਵਿੱਚ ਬਹੁਤ ਫਰਕ ਆ। ਇੱਥੇ ਬਹਿ ਕੇ ਤੇ ਸਿਰਫ ਆਪਣੀ ਜ਼ਿੰਦਗੀ ਕੱਟਣੀ ਆ, ਪਰ ਜੇ ਤੈਨੂੰ ਦੁਬਾਰਾ ਮੌਕਾ ਮਿਲ ਰਿਹਾ ਵਾ ਤੇ ਤੂੰ ਇੱਕ ਖੁਸ਼ਹਾਲ ਜ਼ਿੰਦਗੀ ਜੀ ਸਕਦੀ ਏਂ। ਵੇਖ, ਜੋ ਹੋ ਗਿਆ ਉਹ ਹੋ ਗਿਆ, ਉਹ ਤੇਰਾ ਕਰਮ ਹੀ, ਤੇਰੇ ਕਰਮਾਂ 'ਚ ਹੋਊਗਾ ਦੁੱਖ ਇੰਨਾ ਕੁ ਲਿਖਿਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੂੰ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਨਾ ਕਰ ਸਕੇ। ਮਾਪਿਆਂ ਦੇ ਸਿਰ ਤੇ ਧੀਆਂ ਦਾ ਬੜਾ ਹੁੰਦਾ ਵਾ ਜ਼ਿੰਮੇਵਾਰੀ, ਤੇ ਤੇਰਾ ਵੀਰ ਉਹ ਜ਼ਿੰਮੇਵਾਰੀ ਨੂੰ ਲਾਹੁਣਾ ਚਾਹੁੰਦਾ ਵਾ। ਤੈਨੂੰ ਪਤਾ ਵਾ, ਜਦੋਂ ਵੀ ਰਾਤ ਨੂੰ ਅੰਦਰ ਆਉਂਦੇ ਆ ਨਾ, ਤੇ ਸਭ ਤੋਂ ਪਹਿਲਾਂ ਤੇਰੀ ਗੱਲ ਛੇੜਦੇ ਆ ਕਿ ਦਵਿੰਦਰ ਏਦਾਂ ਨਿੰਮੋ ਜਾਣੀ ਜੀ ਤੁਰੀ ਫਿਰਦੀ, ਮੈਨੂੰ ਚੰਗੀ ਨਹੀਂ ਲੱਗਦੀ। ਦੁਖੀ ਹੁੰਦੇ ਆ ਉਹ, ਅੰਦਰੋਂ ਮਨ ਦੁਖਦਾ ਵਾ ਉਹਨਾਂ ਦਾ, ਉਹ ਤਾਂ ਕਹਿੰਦੇ ਤੈਨੂੰ ਬਾਰ-ਬਾਰ।
ਨਾਲੇ ਤੈਨੂੰ ਕੀ ਲੱਗਦਾ ਵਾ ਵੀ ਜ਼ਿੰਦਗੀ ਏਦਾਂ ਨਿਕਲ ਜਾਣੀ ਆ? ਜੋ ਵੀ ਕਹਿੰਦੇ ਆ ਨਾ, ਤੇਰੇ ਭਲੇ ਵਾਸਤੇ ਕਹਿੰਦੇ। ਅਸੀਂ ਤੇਰੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਦੇ, ਤੇਰੀ ਸਲਾਹ ਲੈਂਦੇ। ਜਦੋਂ ਤੇਰਾ ਮਨ ਹੋਊਗਾ ਨਾ, ਸਾਨੂੰ ਦੱਸ ਦੀ।
ਮੈਨੂੰ ਅਜੇ ਨਾ ਛੇੜੋ ਭਾਬੀ, ਮੈਂ ਤੁਹਾਨੂੰ ਅੱਗੇ ਵੀ ਆਖਿਆ ਵਾ, ਤੁਸੀਂ ਵੀ ਉਹਨਾਂ ਵਾਂਗੂ ਆਣ ਕੇ ਤੇ ਉਹ ਗੱਲਾਂ ਕਰਨ ਲੱਗ ਗਏ ਜੇ।
ਮੈਂ ਤੈਨੂੰ ਸਮਝਾਉਣ ਡਈ ਆ ਵੀ ਅਸੀਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਾਂਗੇ, ਪਰ ਇਹ ਫੈਸਲਾ ਤੈਨੂੰ ਲੈਣਾ ਪੈਣਾ। ਜਦੋਂ ਤੇਰਾ ਮਨ ਹੋਊਗਾ, ਤੇਰੀ ਸਲਾਹ ਦੇ ਨਾਲ ਹੀ ਲਵਾਂਗੇ, ਠੀਕ ਆ?
ਵੇ ਭਾਬੀ, ਚੰਗਾ ਭਲਾ ਸੀ, ਉਹਨੂੰ ਕੀ ਹੋਇਆ ਸੀ? ਜੇ ਮੈਨੂੰ ਸੁੱਖ ਮਿਲਣਾ ਹੁੰਦਾ ਤੇ ਮੈਨੂੰ ਉੱਥੇ ਮਿਲ ਜਾਣਾ ਸੀ। ਹੁਣ ਮੈਂ ਕਿਉਂ ਦੋਹਰੇ ਵਿਆਹ ਕਰਾਵਾਂ? ਮੈਂ ਨਹੀਂ ਦੁਬਾਰਾ ਵਿਆਹ ਕਰਾਉਣਾ ਚਾਹੁੰਦੀ।
ਦਵਿੰਦਰ, ਤੂੰ ਤੇ ਐਂ ਨਿਆਣਿਆਂ ਵਾਂਗੂ ਜਿੱਦ ਕਰਨ ਡਈ ਆ। ਜੇ ਅਸੀਂ ਤੈਨੂੰ ਕੁਝ ਕਹਿਣ ਡਏ ਆ ਨਾ, ਤੇ ਤੇਰੇ ਭਲੇ ਵਾਸਤੇ ਹੀ ਕਹਿਣ ਡਏ ਆ। ਬਾਕੀ ਚਲੋ, ਉਹ ਤੇਰਾ ਕਰਮ ਹੀ, ਉਹਦੇ ਨਾਲ ਤੇਰੇ ਸੰਜੋਗ ਹੋਣਗੇ ਥੋੜੇ ਬਹੁਤੇ। ਜਿੰਨਾ ਜ਼ਿੰਦਗੀ 'ਚ ਉਹਦਾ ਸਾਥ ਹੀ ਤੇਰੇ ਨਾਲ, ਓਨਾ ਉਹਨੇ ਨਿਭਾ ਲਿਆ। ਤੈਨੂੰ ਕੀ ਲੱਗਦਾ ਕਿ ਸਾਨੂੰ ਇਸ ਗੱਲ ਦਾ ਦੁੱਖ ਨਹੀਂ? ਦੁੱਖ ਸਾਨੂੰ ਵੀ ਬੜਾ ਵਾ, ਪਰ ਚਲੋ, ਜੋ ਟਾਈਮ ਲੰਘ ਗਿਆ ਉਹ ਲੰਘ ਗਿਆ। ਇਹਦਾ ਮਤਲਬ ਇਹ ਨਹੀਂ ਕਿ ਜ਼ਿੰਦਗੀ ਖਤਮ ਹੋ ਗਈ ਆ, ਗਾੜੀ ਜੀਓ ਹੀ ਨਾ। ਦਵਿੰਦਰ ਤਾਂ ਕੋਈ ਗੱਲ ਸੁਣਨ ਵਾਸਤੇ ਤਿਆਰ ਹੀ ਨਹੀਂ।